ਐਡਵੋਕੇਟ ਹਰਸਿਮਰਨ ਸਿੰਘ ਘੁੰਮਣ ਨੇ ਡੇਰੇ ਨੂੰ ਜਾਂਦੀ ਸੜਕ ਦਾ ਕੀਤਾ ਉਦਘਾਟਨ। ਭੁਲੱਥ ਤੋਂ ਆਪ ਦੇ ਹਲਕਾ ਇੰਚਾਰਜ ਐਡਵੋਕੇਟ ਹਰਸਿਮਰਨ ਸਿੰਘ ਘੁੰਮਣ ਨੇ ਢਿਲਵਾਂ ਰੋਡ ਸਥਿਤ ਸਤਸੰਗ ਘਰ ਦੇ ਨੇੜੇ ਕਸ਼ਮੀਰ ਸਿੰਘ ਦੇ ਡੇਰੇ ਨੂੰ ਜਾਂਦੀ ਸੜਕ ਦਾ ਉਦਘਾਟਨ ਕੀਤਾ, ਜਿੱਥੇ ਕਿ ਇੰਟਰਲੌਕ ਟਾਈਲਾਂ ਲਗਾ ਕੇ ਉਸ ਨੂੰ ਨਵੇਂ ਤਰੀਕੇ ਨਾਲ ਬਣਾਇਆ ਗਿਆ ਹੈ। ਇਸ ਮੌਕੇ ਉਹਨਾਂ ਦੇ ਨਾਲ ਐਸਡੀਐਮ ਭੁਲੱਥ ਡੈਵੀ ਗੋਇਲ ਅਤੇ ਹੋਰ ਈਓ ਰਣਦੀਪ ਸਿੰਘ ਵੜੈਚ, ਸਰਪੰਚ ਜਗਤਾਰ ਸਿੰਘ ਹੈਪੀ ਖੱਦਰ ਅਤੇ ਹੋਰ ਉੱਥੇ ਪਤਵੰਤੇ ਹਾਜ਼ਰ ਸਨ। ਇਸ ਮੌਕੇ ਗੱਲਬਾਤ ਕਰਦਿਆਂ ਹਲਕਾ ਇੰਚਾਰਜ ਐਡਵੋਕੇਟ ਹਰਸਿਮਰਨ ਘੁੰਮਣ ਨੇ ਆਖਿਆ ਕਿ
ਦੇਖੋ ਜੀ, ਇਹ ਬੜੇ ਚਿਰ ਦੀ ਮੰਗ ਸੀਗੀ, ਬੜਾ ਲੌਂਗ ਡਿਊ ਸੀਗਾ ਤੇ ਅੱਜ ਇਹ ਕੰਪਲੀਸ਼ਨ ਆ। ਬੇਸਿਕਲੀ ਅੱਜ ਇਹ ਕੰਪਲੀਟ ਹੋਇਆ ਹੈ ਤੇ ਐਜ਼ ਅ ਮਾਡਲ ਹੀ ਪੇਸ਼ ਕਰਾਂਗੇ ਕਿ ਵੇਖੋ, ਬਹੁਤ ਹੱਦ ਤੋਂ ਬਾਹਰ ਹੈ ਨਡਾਲੇ ਦੇ ਕਿ ਇੱਕ ਡੇਰਾ ਜਾਂਦਾ ਤੇ ਬੜੇ ਤੰਗ ਸੀਗੇ। ਮੈਂ ਦੇਖ ਕੇ ਗਿਆ ਸੀ ਹਾਲਾਤ ਉਦੋਂ, ਅੱਗੇ ਇੱਥੋਂ ਲੰਘਣ ਦਾ ਰਾਹ ਨਹੀਂ ਸੀ। ਮਾੜਾ ਜਿਹਾ ਬਾਰਿਸ਼ ਹੋ ਜਾਣੀ ਤੇ ਇੱਥੋਂ ਤੁਰ ਕੇ ਵੀ ਲੰਘਣਾ ਔਖਾ ਸੀਗਾ। ਤੇ ਤੁਸੀਂ ਹੁਣ ਦੇਖ ਸਕਦੇ ਕਿ ਲੈਂਥ ਕਿੰਨੀ ਹੈ, ਕਿੱਥੇ ਤੱਕ ਆ, ਤੇ ਇਹ ਕੰਪਲੀਟ ਹੋਇਆ। ਨਾਲ ਆਪਾਂ ਹੋਰ ਵੀ ਜਿਹੜੇ ਨਡਾਲੇ ਦੇ ਜਿਹੜੇ ਹੋਣ ਵਾਲੇ ਕੰਮ ਹੈ, ਉਹ ਆਪਾਂ ਆਪਸ 'ਚ ਇੱਥੇ ਵੀ ਐਸਡੀਐਮ ਸਾਹਿਬ ਇੱਥੇ, ਈਓ ਸਾਹਿਬ ਇੱਥੇ ਆ, ਸਾਡੇ ਸਾਬਕਾ ਐਮਸੀ ਸਾਹਿਬ ਤੇ ਜਿੰਨੇ ਵੀ ਇੱਥੇ ਦੇ ਮੋਹਤਬਰ ਹੈ ਨਡਾਲੇ ਦੇ, ਉਹ ਸਾਰੇ ਇੱਥੇ ਆ। ਤੇ ਉਹ ਆਪਾਂ ਉਹੀ ਡਿਸਕਸ ਕਰ ਰਹੇ ਕਿ ਜਿਹੜੇ ਹੋਣ ਵਾਲੇ ਕੰਮ ਆ, ਵਿੱਚ ਕੋਈ ਸ਼ੈਤਾਨ ਅਨਸਰ ਆ ਜਿਹੜੇ ਕੰਮ 'ਚ ਵਿਘਨ ਪਾਉਣ ਦੀ ਕੋਸ਼ਿਸ਼ ਕਰਦੇ, ਪਰ ਉਹ ਇਹ ਨਹੀਂ ਸਮਝਦੇ ਕਿ ਉਹ ਆਪ ਵੀ ਇਸੇ ਹੀ ਪਰਿਵਾਰ ਦਾ ਹਿੱਸਾ ਆ, ਇੱਥੇ ਹੀ ਰਹਿਣਾ, ਇੱਥੇ ਹੀ ਖਾਣਾ। ਤਾਂ ਜੇ ਭਲਾ ਏਰੀਏ ਦਾ ਹੋਊਗਾ, ਨਡਾਲੇ ਦਾ ਹੋਊਗਾ, ਤੇ ਭਲਾ ਉਹਨਾਂ ਦਾ ਵੀ ਆਟੋਮੈਟਿਕਲੀ ਉਹਦੇ ਵਿੱਚ ਹੀ ਆ। ਸੋ ਮੇਰੀ ਇਹ ਬੇਨਤੀ ਆ ਉਹਨਾਂ ਨੂੰ ਵੀ ਕਿ ਬਈ ਜਿਹੜਾ ਕੋਈ ਭਲੇ ਵਾਲਾ ਕੰਮ ਹੈ, ਉਹਦੇ 'ਚ ਸਾਥ ਦੇਣ ਤੇ ਕੰਮ ਜਿਹੜੇ ਆ ਹੋਰ ਹੋਣ ਵਾਲੇ, ਸਗੋਂ ਕੱਲਾ ਉਹ ਨਹੀਂ, ਹੋਰ ਵੀ ਕੋਈ ਹੋਣ ਵਾਲੇ ਆ, ਉਹ ਵੀ ਦੱਸਣ, ਉਹਨਾਂ ਦੇ ਵੀ ਕੰਮ ਹੋਣਗੇ ਤੇ ਕੰਮ ਜਿਹੜਾ ਨੇਪਰੇ ਚੜ੍ਹਨ ਦੇਣ।
ਕਦੋਂ ਤੱਕ ਉਮੀਦ ਹੈ ਕਿ ਸ਼ੁਰੂ ਹੋ ਜਾਏ ਕੰਮ?
ਦੇਖੋ, ਕੰਮ ਤਾਂ ਚਾਹੇ ਚਾਹੀਏ ਤੇ ਕੱਲ੍ਹ ਸ਼ੁਰੂ ਕਰ ਦਈਏ, ਉਹਦੀ ਨਹੀਂ ਗੱਲ। ਗੱਲ ਅਸਲ 'ਚ ਇਹ ਕਿ ਅਸੀਂ ਚਾਹੁੰਦੇ ਕਿ ਸੁੱਖ ਸੁਖਾਵਾਂ ਕੰਮ ਹੋਵੇ। ਜਦੋਂ ਭਲੇ ਵਾਲਾ ਕੰਮ ਆ ਨਾ, ਤੇ ਉਹ ਭਲੇ ਤਰੀਕੇ ਨਾਲ ਹੋਵੇ। ਦੂਜਾ ਇਹ ਆ ਕਿ ਅਸੀਂ ਹੁਣ ਵੀ ਜਿੱਦਾਂ ਨਡਾਲੇ, ਜਦੋਂ ਮੈਂ ਹੁਣ ਪਿੱਛੇ ਟੂਰਨਾਮੈਂਟ ਤੇ ਆਇਆ ਆ, ਉਹ ਗਰਾਊਂਡ ਦੇ ਲਈ ਵੀ ਜਿਹੜਾ ਆ ਉਹ ਆਲਰੇਡੀ ਰਿਕੁਐਸਟ, ਹੁਣ ਈਓ ਸਾਹਿਬ ਤੋਂ ਰਿਕੁਐਸਟ ਕਰਨ ਦੀ ਲੋੜ ਨਹੀਂ ਜਾਂ ਪ੍ਰਸ਼ਾਸਨ ਤੋਂ ਰਿਕੁਐਸਟ ਕਰਨ ਦੀ ਲੋੜ ਨਹੀਂ ਗੀ। ਹੁਣ ਰਿਕੁਐਸਟ ਨਡਾਲਾ ਵਾਸੀਆਂ ਨੂੰ ਆ ਕਿ ਜਿਹੜੀ ਜਿਹੜੀ ਚੀਜ਼ ਤੁਸੀਂ ਚਾਹੁੰਦੇ ਹੋ, ਉਹਦੀ ਕੋਟੇਸ਼ਨ ਬਣਾ ਕੇ ਲੈ ਕੇ ਆਓ, ਬਣਾ ਕੇ ਆ ਕੇ ਈਓ ਸਾਹਿਬ ਨੂੰ ਦਿਓ, ਸੈਂਕਸ਼ਨ ਕਰਾਓ ਅਮਾਉਂਟ ਤੇ ਆਪਣੀ ਚੀਜ਼ ਵਰਤੋ। ਜੇ ਕੋਈ ਘਾਹ ਕੱਟਣ ਵਾਲੀ ਮਸ਼ੀਨ ਚਾਹੀਦੀ, ਉਹਦਾ ਦਿਓ। ਜਿਹੜਾ ਕੋਈ ਹੋਰ ਹੋਣ ਵਾਲਾ ਕੰਮ ਹੈ, ਉਹਦੀ ਕੋਟੇਸ਼ਨ ਬਣਾ ਕੇ ਦਿਓ, ਉਹ ਤੁਹਾਡੇ ਅਮਾਉਂਟ ਸੈਂਕਸ਼ਨ ਕਰੀਏ ਤੇ ਕੰਮ ਕਰਾਓ। ਆਪਣੀ ਗਰਾਊਂਡ ਜਿਹੜੀ ਹੈ ਉਹਨੂੰ ਸਵਾਰੋ। ਉਹ ਤੋਂ ਇਲਾਵਾ ਵੀ ਕੋਈ ਹੋਰ ਵੀ ਕੰਮ ਆ, ਉਹ ਵੀ ਦੱਸੋ ਤੇ ਉਹ ਦੱਸ ਕੇ ਆਪਣੀ ਕੰਪਲੀਟ ਕਰਾਓ। ਨਡਾਲੇ ਕੋਲ ਕਿਸੇ ਤਰੀਕੇ ਦੀ ਕੋਈ ਕਮੀ ਨਹੀਂ ਗੀ। One of the top most ਆ ਮੇਰੇ ਖਿਆਲ ਨਾਲ ਫੰਡ ਵਾਈਜ਼ ਆਲਸੋ। ਤੇ ਜੇ ਹੁਣ ਆਪਾਂ ਹੀ ਪਿੱਛੇ ਰਹਿ ਜਾਈਏ ਤੇ ਫਿਰ ਉਹ ਆਪਣੀ ਗਲਤੀ ਹੋਊ। ਜੇ ਆਪਣਾ ਕੰਮ ਸਵਾਰਨਾ ਜੀ, ਆਪ ਮੋਹਰੇ ਹੋ ਕੇ ਸਵਾਰਨਾ ਪੈਣਾ।
ਮੈਂ ਸਪੋਰਟ ਕਰ ਸਕਦਾ, ਪੈਸੇ ਵੱਧ ਤੋਂ ਵੱਧ ਲਿਆ ਸਕਦੇ, ਈਓ ਸਾਹਿਬ ਨਾਲ ਸਪੋਰਟ ਕਰ ਸਕਦੇ, ਪਰ ਨਾਲ ਸਾਥ ਜਿਹੜੀ ਹੈ ਪਬਲਿਕ ਦਾ ਚਾਹੀਦਾ ਜ਼ਰੂਰ ਆ। ਤੇ ਨਡਾਲਾ ਵਾਸੀਆਂ ਨੂੰ ਹੱਥ ਜੋੜ ਕੇ ਹੀ ਬੇਨਤੀ ਹੈ ਕਿ ਜਿਹੜੇ ਕੋਈ ਕੰਮ ਆ ਹੁਣ ਇਹਦੇ ਤੇ ਮਾੜਾ ਮੋਟਾ ਜੇ ਨਡਾਲੇ ਦਾ ਭਲਾ ਹੋਣ ਲੱਗਾ ਆ, ਉਹਦੇ 'ਚ ਸਟੈਂਡ ਲਓ ਤੇ ਨਾਲ ਉਹ ਕੰਮ ਜਿਹੜਾ ਕੰਪਲੀਟ ਕਰਾਓ। ਆਪਸ 'ਚ ਪਿਆਰ ਦੇ ਨਾਲ ਜਿਹੜਾ ਆ, ਸਲੂਕ ਦੇ ਨਾਲ ਉਹ ਕੰਮ ਕੰਪਲੀਟ ਹੋਣ ਦਿਓ। Thank you.
ਨਗਰ ਪੰਚਾਇਤ ਚੋਣਾਂ ਦਾ ਨੋਟੀਫਿਕੇਸ਼ਨ ਜਾਰੀ ਹੋ ਚੁੱਕਾ, ਕੀ ਤਿਆਰੀ ਤੁਹਾਡੀ?
ਦੇਖੋ ਜੀ, ਅਜੇ ਇਹ ਨੋਟੀਫਿਕੇਸ਼ਨ ਕੋਈ ਡੇਟ ਅਜੇ ਤੱਕ ਨਹੀਂ ਦਿੱਤੀ, ਸੋ ਚੋਣ ਜਾਬਤਾ ਤਾਂ ਨਹੀਂ ਆ ਅਜੇ ਹਾਲ ਦੀ ਘੜੀ। ਤੇ ਤਿਆਰੀ ਸਾਡੀ ਤਾਂ ਤਿਆਰੀ ਕੋਈ ਚੋਣਾਂ ਕਰਕੇ ਤੇ ਅਸੀਂ ਸਪੈਸ਼ਲ ਕਰਦੇ ਨਹੀਂ, ਕਿਉਂਕਿ ਕੋਈ ਪਹਿਲਾ ਕੰਮ ਤੇ ਹੈ ਨਹੀਂਗਾ ਜਿਹੜਾ ਕੀਤਾ ਸੀ, ਲਗਾਤਾਰ ਕਰਦੇ ਆ। ਕਿਉਂਕਿ ਇਹ ਕੋਈ ਸੀਵਰੇਜ ਦਾ ਜਿਹੜਾ ਪ੍ਰੋਜੈਕਟ ਸੀ ਜਾਂ ਕੁਛ ਸੀਗਾ, ਉਹ ਚੋਣਾਂ ਦੇ ਮੱਦੇਨਜ਼ਰ ਨਹੀਂ, ਉਹ ਲੋਕਾਂ ਦੀ ਫੈਸਿਲਿਟੀ ਲਈ ਕਰ ਰਹੇ ਸੀ ਤੇ ਉਹ ਕਦੋਂ ਦਾ ਇਨੌਗਰੇਟ ਕੀਤਾ ਹੋਇਆ ਤੇ ਅਸੀਂ ਚਾਹੁੰਦੇ ਉਹ ਵੀ ਪੂਰਾ ਹੋਵੇ। ਸੋ ਜਿਹੜੀ ਚੋਣਾਂ ਦੀ ਤਿਆਰੀ ਹੈ, ਚੋਣਾਂ ਦੀ ਤਿਆਰੀ ਕੋਈ ਮੈਂ ਸਪੈਸ਼ਲ ਨਹੀਂ ਕਰਨੀ, ਇਹ ਤਾਂ ਨਡਾਲਾ ਵਾਸੀ ਕਰਨ ਤਿਆਰੀ, ਕਿਉਂਕਿ ਕੰਮ ਜਿਹੜੇ ਆ ਉਹ ਕਰਕੇ ਦਿਖਾਏ ਆ। ਮੁਹੱਲਾ ਕਲੀਨਿਕ ਜਿਹੜਾ ਦਿੱਤਾ ਹੋਇਆ ਆ, ਇਹ ਲਗਭਗ ਹਰ ਇੱਕ ਚੀਜ਼ ਦੇ ਪੈਸੇ ਆਏ ਹੋਏ, ਬਸ ਕੰਮ ਜਿਹੜੇ ਸ਼ੁਰੂ ਹੋਣ ਵਾਲੇ ਆ। ਵਿੱਚ ਜਿਹੜੀਆਂ ਕੋਈ ਦਿੱਕਤਾਂ ਆਉਂਦੀਆਂ ਆ, ਉਹ ਸਗੋਂ ਪਬਲਿਕ ਨਾਲ ਸਾਥ ਦੇ ਕੇ ਕੰਪਲੀਟ ਕਰਾਵੇ। Thank you.